ਠੀਕ ਹੈ ਬੇਟਾ, ਮਹਾਰਾਜ ਤੈਨੂੰ ਚੜ੍ਹਦੀ ਕਲਾ ਬਖਸ਼ੇ।
ਲੱਗੇ ਉਹਨਾਂ ਦਾ ਬਹੁਤ ਮੁਸ਼ਕਿਲ ਆ। ਵੀਜ਼ੇ ਲੱਗੇ ਤੇ ਵੀ ਐਮਬੈਸੀ ਵਾਲੇ ਉਹਨਾਂ ਨਾਲ ਰਬਾਬਾਂ ਨਾਲ ਕੰਟੈਕਟ ਕਰਦੇ ਨੇ ਕਿ ਉਹ ਇੰਨੀ ਮੰਗ ਰੱਖਦੇ, ਉਹ ਫਿਰ ਪਾਸਪੋਰਟ।
ਪਾਸਪੋਰਟ ਤੇ ਨਹੀਂ ਕੱਢ ਸਕਦੇ?
ਨਹੀਂ, ਉਹ ਕਹਿੰਦੇ ਵੀ ਵਾਈਟ ਪਾਸਪੋਰਟ ਤੇ ਅਸੀਂ ਨਹੀਂ ਕੱਢ।
ਕਰ ਲਓ, ਪਰ ਜਿਹੜਾ ਹੈਗਾ ਉਹ ਗੱਲ ਉੱਥੇ ਬਣਨੀ ਤੁਹਾਡੀ। ਨਹੀਂ, ਇਹਦਾ ਫਿਰ ਜਿਹੜਾ ਇੰਨਾ ਚਿਰ ਲੱਗਦਾ, ਇਹਦਾ ਕੋਈ ਕਲੀਅਰੈਂਸ ਲੈਣੀ ਹੁੰਦੀ ਹੈ।
ਇਹ
ਕੁਛ ਹੋਰ ਕਰ ਦੇਣਾ ਤੇ ਉਹ ਫਿਰ ਕੋਰਟ ਦੇ ਵਿੱਚ ਚੱਲ ਜਾਂਦਾ। ਜਿੰਨਾ ਚਿਰ ਕੋਰਟ ਚੋਂ ਕਲੀਅਰ ਨਹੀਂ ਹੁੰਦਾ, ਓਨਾ ਚਿਰ ਉਹ
ਹਾਂਜੀ।
10 ਪਹਿਲਾਂ ਪੁਸ਼ਟੀ ਹੋਈ ਹੈ ਥੋੜ੍ਹੇ ਜਿਹੇ।
ਭਾਰਤ ਵਾਪਸ ਪਰਤੇ ਹੋ, ਕੀ ਬਿਆਨ ਕਰਨਾ ਚਾਹੁੰਦੇ ਹੋ? ਮਨ 'ਚ ਕਿਹੋ ਜਿਹਾ ਸਕੂਨ?
ਮੈਨੂੰ ਬਹੁਤ ਵਧੀਆ ਲੱਗਦਾ ਇੱਥੇ ਭਾਰਤ ਵਿੱਚ ਆਣ ਕੇ। ਮਤਲਬ ਮਾਸਕਟ ਦੇ ਵਿੱਚ ਮੈਂ 18 ਸਤੰਬਰ ਨੂੰ ਗਈ ਸੀ। ਉੱਥੇ ਕੁੜੀਆਂ ਦੇ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕਰਦੇ ਨੇ, ਕੁੜੀਆਂ ਨੂੰ ਖਾਣ ਪੀਣ ਨੂੰ ਨਹੀਂ ਦਿੰਦੇ, ਮਤਲਬ ਕੁੜੀਆਂ ਨੂੰ ਉੱਥੇ ਜਾ ਕੇ ਵੇਚ ਦਿੰਦੇ ਨੇ। ਮੈਨੂੰ ਖੁਦ ਨੂੰ ਮੇਰੇ ਖੁਦ ਦੀ ਮਤਲਬ ਰਿਸ਼ਤੇਦਾਰਾਂ ਨੇ ਭੇਜਿਆ ਸੀ, ਉੱਥੇ ਵੇਚ ਦਿੱਤਾ। ਮੈਂ ਇਹੀ ਚਾਹੁੰਦੀ ਹਾਂ ਵੀ ਜਿਹੜੀਆਂ ਕੁੜੀਆਂ ਉੱਥੇ ਫਸੀਆਂ ਵਾ, ਉਹਨਾਂ ਨੂੰ ਵੀ ਪਲੀਜ਼ ਹੈਲਪ ਕੀਤੀ ਜਾਵੇ, ਕਿਉਂਕਿ ਕਿਸੇ ਦੇ ਵੀ ਪਿੱਛੇ ਲੱਗ ਕੇ, ਖੁਦ ਦੇ ਸਕੇ ਭੈਣ ਭਰਾ ਦੇ ਪਿੱਛੇ ਲੱਗ ਕੇ ਵੀ ਉੱਥੇ ਮਾਸਕਟ ਦੇ ਵਿੱਚ ਪਲੀਜ਼ ਨਾ ਨਾ ਜਾਇਆ ਜਾਵੇ।
ਤੁਸੀਂ ਕਿੰਨੇ ਸਮੇਂ ਤੋਂ ਓਮਾਨ ਦੇ ਵਿੱਚ ਫਸੇ ਹੋਏ ਸੀ ਤੇ ਉਹ ਸਮਾਂ ਕਿੰਨਾ ਕੁ ਮੁਸ਼ਕਲ ਸੀ ਤੁਹਾਡੇ ਲਈ?
ਬਹੁਤ ਜ਼ਿਆਦਾ ਮੁਸ਼ਕਿਲ ਸੀ। ਮੈਂ ਬਹੁਤ ਜ਼ਿਆਦਾ ਸਟਰਗਲ ਕਰਕੇ ਉੱਥੋਂ ਆਈ ਹਾਂ। ਮਤਲਬ 4 ਮਹੀਨੇ ਤੋਂ ਮੈਂ ਉੱਥੇ ਫਸੀ ਬੈਠੀ ਸੀ।
ਕਹਿ ਕੇ ਤੁਸੀਂ ਜਾਂਦੇ ਤੁਹਾਨੂੰ?
ਮੈਨੂੰ ਉਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਇੱਥੇ ਵਧੀਆ ਕੰਮ ਦਿਲਾਵਾਂਗੇ, ਕੋਈ ਟੈਨਸ਼ਨ ਨਹੀਂ ਆ, ਮਤਲਬ ਕੋਈ ਵੀ ਤੁਹਾਡੇ ਨਾਲ ਗਲਤ ਨਹੀਂ ਹੋਊਗਾ। ਅਸੀਂ ਮਤਲਬ ਮੈਂ ਪਹਿਲਾਂ ਇਹ ਚੀਜ਼ ਪੁੱਛੀ ਸੀ ਵੀ ਕਿਉਂਕਿ ਕੰਟਰੀਆਂ ਦੇ ਵਿੱਚ ਬਹੁਤ ਕੁਛ ਗਲਤ ਹੁੰਦਾ ਵਾ, ਕਿ ਕੋਈ ਇਸ ਚੀਜ਼ ਦੀ ਮਤਲਬ ਤੁਸੀਂ ਗਾਰੰਟੀ ਲੈਂਦੇ ਹੋ? ਕਹਿੰਦੇ ਹਾਂਜੀ, ਸਾਡੀ ਗਾਰੰਟੀ। ਉਸ ਤੋਂ ਬਾਅਦ ਉੱਥੇ ਉਹਨਾਂ ਨੇ ਮੈਨੂੰ 1200 ਰਿਆਲ ਦੇ ਵਿੱਚ ਵੇਚ ਦਿੱਤਾ।
ਉੱਥੇ ਰਹਿੰਦੇ ਹੋਰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਜਿਹੜੀਆਂ ਸਭ ਤੋਂ ਵੱਡੇ ਤੁਹਾਨੂੰ ਸਾਹਮਣੇ ਕਰਨੀਆਂ?
ਉੱਥੇ ਮੁਸ਼ਕਿਲਾਂ ਇਹ ਆ ਵੀ ਉਹਨਾਂ ਦੇ ਹਸਬੈਂਡ ਆ ਜਿਹੜੇ, ਉਹ ਮਤਲਬ ਉਹਨਾਂ ਦੇ ਇਹ ਚੀਜ਼ ਵਾ ਕਿ ਉਹ ਤਿੰਨ ਚਾਰ ਵਿਆਹ ਕਰਵਾ ਸਕਦੇ। ਉਹ ਸਾਨੂੰ ਫੋਰਸ ਕਰਦੇ, ਸਾਡੇ ਨਾਲ ਮੈਰਿਜ ਕਰਵਾਓ, ਸਾਡੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਓ। ਹਾਂਜੀ।
ਜਦੋਂ ਪਤਾ ਲੱਗਿਆ ਕਿ ਸੰਤ ਸੀਚੇਵਾਲ ਤੇ ਭਾਰਤ ਸਰਕਾਰ ਤੁਹਾਨੂੰ ਵਾਪਸ ਲਿਆਉਣ ਲਈ ਕੋਸ਼ਿਸ਼ ਕਰ ਰਹੀ ਹੈ, ਉਦੋਂ ਕਿਵੇਂ ਲੱਗਿਆ?
ਹਾਂਜੀ, ਉਦੋਂ ਮਤਲਬ ਬਹੁਤ ਵਧੀਆ ਲੱਗਿਆ, ਬਹੁਤ ਖੁਸ਼ੀ ਹੋਈ ਆ।
ਹੋਰ ਕੁੜੀਆਂ ਕਿੰਨੀਆਂ ਕੁ ਉੱਥੇ ਵਾਪਸ?
ਉੱਥੇ 70 ਤੋਂ ਵੀ ਜ਼ਿਆਦਾ ਕੁੜੀਆਂ ਨੇ।
ਬਾਬਾ ਜੀ ਦੇ ਸੰਪਰਕ 'ਚ ਕਿਵੇਂ ਆਏ?
ਮੈਨੂੰ ਮਤਲਬ ਫੈਮਿਲੀ ਇਹਨਾਂ ਨੂੰ ਕੀਤਾ ਸੀ ਕਾਲ ਕਿ ਬਾਬਾ ਜੀ ਦੇ ਕੋਲ ਜਾ ਕੇ ਆਓ, ਬਾਬਾ ਜੀ ਦੇ ਕੋਲ ਉਹ ਆਏ ਨੇ। ਇਸ ਕਰਕੇ ਬਾਬਾ ਜੀ ਉਹਨਾਂ ਨੇ ਮੇਲ ਪਵਾਈ ਆ ਤੇ ਮੇਰਾ ਵਾਈਟ ਪਾਸਪੋਰਟ ਆਇਆ, ਇਸ ਕਰਕੇ ਮੈਂ ਵਾਈਟ ਪਾਸਪੋਰਟ ਤੇ ਵਾਪਸ ਆਈ ਹਾਂ। ਮੈਨੂੰ ਵਾਪਸ ਆਣ ਕੇ ਬਹੁਤ ਵਧੀਆ ਲੱਗ ਰਿਹਾ।
ਸੰਤ ਸੀਚੇਵਾਲ ਦੀ ਭੂਮਿਕਾ ਕਿੰਨੀ ਕੁ ਮਹੱਤਵਪੂਰਨ ਰਹੀ ਤੁਹਾਨੂੰ ਲਿਆਉਣ 'ਚ ਵਾਪਸ?
ਬਹੁਤ ਜ਼ਿਆਦਾ।
ਇੱਕ ਇਹ ਦੱਸੋ, ਜਿੱਦਾਂ ਇੱਕ ਦੂਜੇ ਦੀ ਜਗ੍ਹਾ ਦੇ ਉੱਪਰ ਸਮਝੌਤਾ ਵੀ ਕਰਨਾ ਪੈਂਦਾ ਕਿ ਜੇ ਤੁਸੀਂ ਵਾਪਸ ਆਉਣਾ, ਤੁਹਾਨੂੰ ਦੂਜੇ ਨੂੰ ਉੱਥੇ ਲੜਕੀ ਭੇਜਣੀ ਪੈਂਦੀ ਹੈ?
ਹਾਂਜੀ, ਮਤਲਬ ਕਿ ਅਸੀਂ ਜੇ ਉਹਨਾਂ ਨੂੰ ਕਹਿੰਦੇ ਹਾਂ ਵੀ ਅਸੀਂ ਇੰਡੀਆ ਵਾਪਸ ਜਾਣਾ ਹੈ, ਉਹ ਸਾਡੇ ਤੋਂ 2 ਲੱਖ 2.5 ਲੱਖ ਰੁਪਏ ਵੀ ਮੰਗਦੇ, ਨਾਲ ਇੱਕ ਜਾਂ ਦੋ ਕੁੜੀਆਂ ਵੀ ਮੰਗਦੇ ਨੇ ਵੀ ਉਵੇਂ ਤੁਸੀਂ ਵਾਪਸ ਨਹੀਂ ਜਾ ਸਕਦੇ। ਮੈਨੂੰ ਖੁਦ ਉਹਨਾਂ ਨੇ ਕਿਹਾ ਸੀ ਵੀ ਹਾਂ ਵੀ 2 ਲੱਖ ਦੇ ਦੇ ਤੇ ਇੱਕ ਕੁੜੀ ਦੇ ਦੇ।
ਤੁਸੀਂ ਕਿੱਥੋਂ ਦੇ ਏਜੰਟ ਰਾਹੀਂ ਗਏ ਸੀ?
ਲਖਨਊ ਦੀ।
ਕਿਵੇਂ ਸੰਪਰਕ ਚ ਆਏ ਸੀ ਉਹਨਾਂ ਨਾਲ?
ਮੇਰੀ ਮਾਮੀ ਜੀ ਦੇ ਫਰੈਂਡ ਸੀਗੇ, ਉਹ ਖੁਦ ਮਾਸਕਟ ਦੇ ਵਿੱਚ ਸੀਗੇ। ਜਦੋਂ ਮੈਂ ਵਾਪਸ ਆ ਗਈ, ਉਹ ਕੁਛ ਕੁ ਦਿਨਾਂ ਬਾਅਦ ਇੰਡੀਆ ਵਾਪਸ ਆ ਗਏ। ਮਤਲਬ ਉਹਨਾਂ ਨੇ ਆਪਣੀ ਥਾਂ 'ਤੇ ਮੈਨੂੰ ਉੱਥੇ ਭੇਜ ਦਿੱਤਾ ਸੀ, ਵੇਚ ਦਿੱਤਾ ਸੀ।
ਜਿਹੜਾ ਉੱਥੇ ਦੂਤਾਵਾਸ ਆ, ਉਹ ਸਹਾਇਤਾ ਕਰਦਾ ਹੈ ਤੁਹਾਡੀ ਕਿ ਨਹੀਂ ਕਰਦਾ?
ਹਾਂਜੀ, ਮਤਲਬ ਅੰਬੈਸੀ ਕਰਦੀ ਆ ਸਹਾਇਤਾ, ਬਾਕੀ ਹੋਰ ਉੱਥੇ ਕੋਈ ਵੀ ਸਹਾਇਤਾ ਨਹੀਂ।
ਇਹ ਪੂਰੇ ਤਜਰਬੇ ਨੂੰ ਆਪਣੇ ਜੀਵਨ ਬਾਰੇ ਕੀ ਸਿੱਖਿਆ ਲੈਣਾ ਚਾਹੁੰਦੇ ਨੇ?
ਵੀ ਕੋਈ ਵੀ ਕੁੜੀ, ਅਸੀਂ ਤੇ ਇਹੀ ਮੈਂ ਕਹਿ ਸਕਦੀ ਹਾਂ ਵੀ ਕੋਈ ਵੀ ਕੁੜੀ ਅਰਬ ਕੰਟਰੀਆਂ ਦੇ ਵਿੱਚ ਨਾ ਜਾਵੇ। ਅਰਬ ਕੰਟਰੀ ਬਿਲਕੁਲ ਵੀ ਸੇਫ ਨਹੀਂ ਹੈਗੀ।
ਲੰਬੇ ਸਮੇਂ ਬਾਅਦ ਪਰਿਵਾਰ ਨਾਲ ਮੁਲਾਕਾਤ ਹੋਈ ਹੈ, ਕਿਵੇਂ ਦਾ ਅਨੁਭਵ ਰਿਹਾ?
ਹਾਂਜੀ, ਬਹੁਤ ਵਧੀਆ ਫੀਲ ਹੋ ਰਿਹਾ ਵਾ ਆਪਣੀ ਫੈਮਿਲੀ ਦੇ ਵਿੱਚ ਆਣ ਕੇ, ਆਪਣੇ ਪੰਜਾਬ ਦੇ ਵਿੱਚ ਆਣ ਕੇ।
ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਵਿਦੇਸ਼ ਜਾਣ ਦੀ ਅਜੇ ਵੀ ਚਾਹਨਾ ਰੱਖਦੇ ਨੇ, ਨੌਜਵਾਨ ਪੀੜ੍ਹੀ ਹੈ, ਕੁਝ ਕਹਿਣਾ ਚਾਹੁੰਦੇ ਉਹਨਾਂ ਨੂੰ?
ਮੈਂ ਉਹਨਾਂ ਅੱਗੇ ਰਿਕੁਐਸਟ ਕਰਦੀ ਹਾਂ ਵੀ ਪਲੀਜ਼ ਕੁੜੀਆਂ ਤਾਂ ਖਾਸ ਕਰਕੇ ਪਲੀਜ਼ ਨਾ ਜਾਣ ਉੱਥੇ।
ਅਖੀਰ ਵਿੱਚ ਸੰਤ ਸੀਚੇਵਾਲ ਦੇ ਯਤਨਾਂ ਦੇ, ਹੋਰ ਮਦਦਗਾਰਾਂ ਦੇ ਯਤਨਾਂ ਬਾਰੇ ਕੀ ਕਹਿਣਾ ਚਾਹੁੰਦੇ
ਵੀ ਜਿਵੇਂ ਕਿ ਬਾਬਾ ਜੀ ਨੇ ਮੈਨੂੰ ਇੱਥੇ ਬੁਲਾਇਆ ਵਾ, ਰਿਕੁਐਸਟ ਚਾਹੁੰਦੀ ਹਾਂ ਬਾਬਾ ਜੀ ਅੱਗੇ ਕਿ ਜਿਹੜੀਆਂ ਕੁੜੀਆਂ ਫਸੀਆਂ ਉਹਨਾਂ ਨੂੰ ਵੀ ਵਾਪਸ ਜਲਦੀ ਤੋਂ ਜਲਦੀ ਲੈ ਕੇ ਆਉਣ। ਕੁੜੀਆਂ ਦੀ ਬਹੁਤ ਜ਼ਿਆਦਾ ਗਲਤ ਕੰਡੀਸ਼ਨ ਆ ਉੱਥੇ।
ਹੋ?
ਰੁਜ਼ਗਾਰ ਦੀ ਖਾਤਰ ਸਾਡੇ ਲੜਕੇ ਲੜਕੀਆਂ ਵਿਦੇਸ਼ਾਂ ਵਿੱਚ ਜਾ ਰਹੇ ਆ, ਜਿਹਦੇ ਵਿੱਚ ਬਹੁਤ ਵੱਡਾ ਸ਼ੋਸ਼ਣ ਉਹਨਾਂ ਬੱਚਿਆਂ ਦਾ ਹੋ ਰਿਹਾ ਜਿਹੜੇ ਖਾਸ ਕਰਕੇ 2 ਨੰਬਰ ਦੇ ਏਜੰਟਾਂ ਰਾਹੀਂ ਜਿਹੜੇ ਪਿੰਡਾਂ ਦੇ ਵਿੱਚ ਏਜੰਟ ਬਣ ਕੇ ਲੋਕਾਂ ਨੂੰ ਠੱਗਦੇ ਆ ਤੇ ਉਹਨਾਂ ਦਾ ਸ਼ਿਕਾਰ ਹੋਏ। ਤਕਰੀਬਨ 125 ਲੜਕੀਆਂ ਅਸੀਂ ਪਹਿਲਾਂ ਇਹਨਾਂ ਦੇ ਅਰਬ ਮੁਲਕਾਂ ਚੋਂ ਮੁਕਾ ਚੁੱਕੇ ਆ ਤੇ ਜਿਹਦੇ ਵਿੱਚ ਥੋੜੇ ਦਿਨ ਪਹਿਲਾਂ 70 ਲੜਕੀਆਂ ਦਾ ਸਾਨੂੰ ਪਤਾ ਲੱਗਾ ਸੀ ਤੇ ਇੱਕ ਲੜਕੀ ਦੇ ਪਰਿਵਾਰ ਸਾਡੇ ਕੋਲ ਇੱਥੇ ਆਇਆ ਸੀ। ਉਹ ਲੜਕੀ ਜਲੰਧਰ ਤੋਂ ਆ ਤੇ ਉਹ ਲੜਕੀ ਦਾ ਪਰਿਵਾਰ ਸਾਡੇ ਕੋਲ ਅਕਤੂਬਰ ਦੇ ਵਿੱਚ ਉਹ ਲੜਕੀ ਗਈ ਸੀ। 16 ਦਸੰਬਰ ਨੂੰ ਉਹ ਸਾਡੇ ਕੋਲ ਪਰਿਵਾਰ ਆਇਆ ਸੀ ਤੇ 14 ਦਿਨਾਂ ਬਾਅਦ 30 ਦਸੰਬਰ ਨੂੰ ਉਹ ਲੜਕੀ ਸਹੀ ਸਲਾਮਤ ਵਾਪਸ ਆ ਗਈ ਤੇ ਉਹਨਾਂ ਦੱਸਿਆ ਕਿ 4 ਲੜਕੀਆਂ ਪੰਜਾਬ ਦੀਆਂ ਹੋਰ ਉਹਨਾਂ ਦੇ ਨਾਲ ਆਈਆਂ। ਸੋ ਹਜੇ ਵੀ ਬਹੁਤ ਲੜਕੀਆਂ ਉੱਥੇ ਬਾਹਰ ਫਸੀਆਂ ਹੋਈਆਂ। ਸਾਡਾ ਤੁਹਾਨੂੰ ਦੱਸਣ ਦਾ ਇਹੀ ਮਕਸਦ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਖਾਸ ਕਰਕੇ ਜਿਹੜੇ ਗਰੀਬ ਪਰਿਵਾਰ ਆ, ਉਹਨਾਂ ਦੀਆਂ ਲੜਕੀਆਂ ਨਾਲ ਜਿਹੜਾ ਹੈ ਇਹ ਮਿਸਬਿਹੇਵ ਹੋ ਰਿਹਾ। ਸੋ ਇੱਥੋਂ ਲੈ ਜਾਂਦੇ ਆ ਜਿਹੜੇ ਉਹ ਪਰਿਵਾਰ ਦੇਖਦੇ ਆ ਜਿਹੜੇ ਬਿਲਕੁਲ ਲੋਅਰ ਲੈਵਲ ਤੇ ਆ, ਉਹਨਾਂ ਨੂੰ ਝਾਂਸਾ ਦੇ ਦਿੰਦੇ, ਤੁਹਾਨੂੰ 40,000 50,000 ਰੁਪਈਆ ਅਸੀਂ ਉੱਥੇ ਮਹੀਨਾ ਦਾ ਦੇਵਾਂਗੇ ਤੇ ਘਰਾਂ 'ਚ ਕੰਮ ਕਰਾਵਾਂਗੇ, ਪਰ ਉੱਥੇ ਜਾ ਕੇ ਉਹਨਾਂ ਨੂੰ ਜੋ ਹੁੰਦੀ ਉਹ ਤੁਹਾਨੂੰ ਲੜਕੀ ਆਪ ਆਪਣੀ ਹਾਲਤ ਦੱਸੂਗੀ ਵੀ ਕਿਸ ਤਰ੍ਹਾਂ ਉੱਥੇ ਹੋਰ ਵੀ ਬੱਚੇ ਫਸੇ ਹੋਏ ਆ। ਸੋ ਅਸੀਂ ਧੰਨਵਾਦ ਕਰਦੇ ਆ ਇੰਡੀਅਨ ਐਮਬੈਸੀ ਦਾ, ਜਿਨ੍ਹਾਂ ਨੇ ਉਹ ਯਤਨ ਕਰਕੇ ਇਸ ਲੜਕੀ ਨੂੰ ਵਾਪਸ ਲਿਆਂਦਾ। ਸੋ ਜਿਹੜੇ ਹੈ ਸਾਡੇ ਵਿਦੇਸ਼ ਮੰਤਰੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪਰ ਲੋੜ ਇਹ ਹੈ ਕਿ ਅਸੀਂ ਇਹ ਜਿਹੜੇ 2 ਨੰਬਰ ਦੇ ਟਰੈਵਲ ਏਜੰਟ ਆ, ਜਿਹੜੇ ਐਵੇਂ ਗੱਲਾਂ ਦੇ ਨਾਲ ਫਸਾ ਲੈਂਦੇ ਆ ਤੇ ਉੱਥੇ ਜਾ ਕੇ ਇਹ ਏਜੰਟ ਜਿਹੜਾ ਹੈ ਘੁੰਮਣ ਫਿਰਨ ਵਾਲਾ ਵੀਜ਼ਾ ਲਵਾਉਂਦੇ ਆ ਜਿਹੜਾ, ਤੇ ਉੱਥੇ ਲਿਜਾ ਕੇ ਇਹਨਾਂ ਕੋਲ ਕੋਈ ਨਾ ਕੋਈ ਐਗਰੀਮੈਂਟ ਕਰਵਾ ਲੈਂਦੇ ਆ, ਕਿਸੇ ਨਾ ਕਿਸੇ ਦੇ ਕੋਲ ਉੱਤੇ ਦਸਤਖਤ ਕਰਵਾ ਕੇ, ਜਦੋਂ ਕਿ ਇਹਨਾਂ ਨੂੰ ਕਈਆਂ ਨੂੰ ਤਾਂ ਪੰਜਾਬੀ ਨਹੀਂ ਪੜ੍ਹਨੀ ਆਉਂਦੀ, ਅੰਗੂਠਾ ਲਾਉਂਦੇ ਆ, ਉਹ ਅਰਬੀ ਦੇ ਵਿੱਚ ਲਿਖਿਆ ਹੁੰਦਾ ਤੇ ਬਾਅਦ ਵਿੱਚ ਜਦੋਂ ਉਹਨਾਂ ਨੂੰ ਜਲੀਲ ਕਰਦੇ ਆ ਤੇ ਫਿਰ ਜਦੋਂ ਉਹ ਇੱਧਰ ਵਾਪਸ ਆਉਣਾ ਚਾਹੁੰਦੇ ਆ ਤੇ ਉਹਨਾਂ ਦੇ ਨਾਲ ਸ਼ਰਤ ਰੱਖੀ ਜਾਂਦੀ ਹੈ ਕਿ ਜਾਂ ਸਾਨੂੰ ਇੰਨੇ ਲੱਖ ਰੁਪਈਆ ਦਿਓ ਜਾਂ ਤੁਸੀਂ ਆਪਣੀ ਜਗ੍ਹਾ ਤੇ ਹੋਰ ਕੋਈ ਜਿਹੜਾ ਹੈ ਉਹ ਲੜਕੀ ਮੰਗਵਾਓ। ਤੇ ਉਹ ਆਪਣੇ ਕਿਸੇ ਨਾ ਕਿਸੇ ਰਿਸ਼ਤੇਦਾਰ ਨੂੰ ਵੀ ਅਸੀਂ ਦੇਖਿਆ ਲੜੀ ਇਹ ਚੱਲਦੀ ਹੈ। ਪਰ ਜਦੋਂ ਉੱਥੇ ਬੱਚਾ ਫਸ ਜਾਂਦਾ, ਜੋ ਉਹਨਾਂ ਦੇ ਹਾਲਾਤ ਗੁਜ਼ਰਦੇ ਆ, ਮਾਂ ਬਾਪ ਦੇ ਉੱਤੇ ਬੜੇ ਤਰਸਯੋਗ ਹੁੰਦੇ ਆ। ਸੋ ਅਸੀਂ ਬੇਨਤੀ ਕਰਾਂਗੇ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੇ ਠੱਗ ਟਰੈਵਲ ਏਜੰਟ, ਇਹਨਾਂ ਤੋਂ ਬਚੋ। ਅਸੀਂ ਖਾਸ ਕਰਕੇ ਅਰਬ ਮੁਲਕ ਦੇ ਵਿੱਚ ਆਪਣੀਆਂ ਲੜਕੀਆਂ ਨੂੰ ਇਸੇ ਤਰ੍ਹਾਂ ਜਿਹੜੇ ਏਜੰਟ ਆ ਇਹਨਾਂ ਰਾਹੀਂ ਨਾ ਭੇਜੋ, ਉੱਥੇ ਬਹੁਤ ਬੁਰੀ ਹਾਲਤ ਉਹਨਾਂ ਦੀ ਹੁੰਦੀ ਹੈ। ਸੋ ਸਾਨੂੰ 70 ਲੜਕੀਆਂ ਦਾ ਉਹਨਾਂ ਦੱਸਿਆ ਸੀਗਾ ਕਿ ਫਸੇ ਹੋਏ ਆ, ਜਿਹਦੇ ਵਿੱਚੋਂ 5 ਲੜਕੀਆਂ ਜਿਹੜੀਆਂ ਹੈ ਉਹ ਪੰਜਾਬ ਤੋਂ ਆ ਚੁੱਕੀਆਂ। ਤੇ ਅਸੀਂ ਬੇਨਤੀ ਕਰਾਂਗੇ ਕਿ ਹੋਰ ਕੋਈ ਜਿਹੜਾ ਹੈਗਾ ਇਹ ਤੁਹਾਨੂੰ ਕੋਲੋਂ ਪੈਸੇ ਲਾ ਕੇ ਵੀ ਕਹਿੰਦਾ ਕਿ ਅਸੀਂ ਬਾਹਰ ਲੈ ਜਾਂਦੇ ਹਾਂ, ਆਪਣੀਆਂ ਲੜਕੀਆਂ ਨੂੰ ਜ਼ਰੂਰ ਇਹਨਾਂ ਅਰਬ ਮੁਲਕਾਂ 'ਚ ਨਾ ਭੇਜੋ, ਇਹ ਸਾਡੀ ਬੇਨਤੀ ਹੈ।
ਬਾਬਾ ਜੀ, ਜਦੋਂ ਤੁਸੀਂ ਰਾਜ ਸਭਾ ਮੈਂਬਰ ਬਣੇ ਉਸ ਤੋਂ ਬਾਅਦ ਕਾਫੀ ਲੜਕੀਆਂ ਨੂੰ ਵਾਪਸ ਲਿਆਂਦੇ, ਟੋਟਲ ਕਿੰਨੀ ਗਿਣਤੀ ਹੈਗੀ ਹੁਣ ਤੱਕ ਜਿਹੜੇ ਵਾਪਸ?
ਤਕਰੀਬਨ 125 ਲੜਕੀਆਂ ਜਿਹੜੀਆਂ ਹੈਗੀਆਂ ਉਹ ਵਾਪਸ ਆਈਆਂ। ਇਹਨਾਂ ਦੇ ਨਾਲ ਜਿਸ ਤਰ੍ਹਾਂ ਹੁਣ ਇੱਕ ਲੜਕੀ ਦੇ ਨਾਲ 5 ਆ ਗਈਆਂ, ਇਸੇ ਤਰ੍ਹਾਂ ਹੀ ਉੱਥੇ ਕਾਫੀ ਲੜਕੀਆਂ ਜਿਹੜੀਆਂ ਘਰਾਂ ਤੋਂ ਭੱਜ ਜਾਂਦੀਆਂ, ਫਿਰ ਉਹ ਉੱਥੇ ਗੁਰਦੁਆਰੇ ਚਲ ਜਾਂਦੀ ਹੈ ਜਾਂ ਉੱਥੇ ਐਮਬੈਸੀ ਦੇ ਸੰਪਰਕ ਵਿੱਚ। ਹੁੰਦਾ ਕੀ ਹੈ ਕਿ ਬਾਅਦ ਵਿੱਚ ਜਿਹੜੇ ਇਹਨਾਂ ਦੇ ਐਗਰੀਮੈਂਟ ਹੁੰਦੇ ਆ, ਉਸ ਵੇਲੇ ਤਾਂ ਜਿਹੜੇ ਸੀ ਕਹਿੰਦੇ ਸਾਨੂੰ ਇਹੀ ਕਹਿੰਦੇ ਬਾਬਾ ਜੀ ਇਹਨਾਂ ਐਗਰੀਮੈਂਟ ਹੈ ਕੋਈ ਐਗਰੀਮੈਂਟ ਇਹਨਾਂ ਨੂੰ ਤਾਂ ਪਤਾ ਵੀ ਨਹੀਂ, ਇਹਨਾਂ ਨੂੰ ਤਾਂ ਪੰਜਾਬੀ ਨਹੀਂ ਆਉਂਦੀ, ਇਹਨਾਂ ਨੂੰ ਅਰਬੀ ਦਾ ਕੀ ਪਤਾ। ਇਹ ਤਾਂ ਇਹਨਾਂ ਦੇ ਨਾਲ ਚੀਟਿੰਗ ਹੋਈ ਹੈ, ਇਹਨਾਂ ਦੇ ਨਾਲ ਠੱਗੀ ਵੱਜੀ ਹੈ। ਤੇ ਫਿਰ ਉਹ ਜਿਹੜਾ ਹੈਗਾ ਹੁਣ ਐਮਬੈਸੀ ਕਾਫੀ ਇਹਨਾਂ ਦੀ ਮਦਦ ਕਰਦੀ ਹੈ, ਫਿਰ ਉੱਥੇ ਕੋਰਟ ਤੋਂ ਐਨਓਸੀ ਲੈਣੀ ਪੈਂਦੀ ਹੈ, ਉਹ ਤਾਂ ਹੀ ਬੱਚਾ ਜਿਹੜਾ ਵਾਪਸ ਆ ਜਾਂਦਾ। ਕਈ ਵਾਰ ਉੱਥੇ ਤਾਂ ਆ ਕੇ ਸਟੇ ਮਿਲ ਜਾਂਦਾ, ਪਰ ਵਾਪਸ ਆਉਣ ਵਾਸਤੇ ਉਹਨਾਂ ਨੂੰ ਕਲੀਅਰੈਂਸ ਲੈਣੀ ਪੈਂਦੀ ਕੋਰਟ ਤੋਂ, ਕਿਉਂਕਿ ਉਹਨਾਂ ਦੀ ਜਿਹੜਾ ਪਾਸਪੋਰਟ ਹੁੰਦਾ ਉਹ ਵੀ ਉਹਨਾਂ ਦੇ ਕੋਲ ਹੁੰਦਾ। ਪਾਸਪੋਰਟ ਤਾਂ ਐਮਬੈਸੀ ਆਪਣਾ ਇਸ਼ੂ ਕਰ ਸਕਦੀ ਹੈ, ਪਰ ਜਿਹੜੀ ਕਲੀਅਰੈਂਸ ਲੈਣੀ ਹੈ ਜਾ ਕੇ ਉਹ ਕਈ ਵਾਰ ਇਹਨਾਂ ਲੜਕੀਆਂ ਦੇ ਉੱਤੇ ਚੋਰੀ ਦਾ ਕੇਸ ਪਾ ਦਿੰਦੇ, ਜਦੋਂ ਕੋਈ ਦੇਖਦਾ ਵੀ ਬੱਚਾ ਭੱਜ ਗਿਆ, ਚੋਰੀ ਦਾ ਪਾ ਦਿੰਦਾ ਵੀ ਸਾਡਾ ਸਮਾਨ ਲੈ ਕੇ ਦੌੜ ਗਏ, ਜਾਂ ਕੋਈ ਇਹੋ ਜਿਹਾ ਕੋਈ ਉਹਨਾਂ ਤੇ ਇਲਜ਼ਾਮ ਲਾ ਦੇਣਾ ਜਿਹਦੇ ਨਾਲ ਉਹ ਫਿਰ ਕੋਰਟ ਤੋਂ ਕਲੀਅਰੈਂਸ ਲੈਣੀ ਪੈਂਦੀ ਹੈ। ਇਸ ਕਰਕੇ ਅਸੀਂ ਬੇਨਤੀ ਕਰਾਂਗੇ ਕਿ ਉੱਥੇ ਜਾ ਕੇ ਕੀ ਵਾਪਰਦਾ ਹੈ ਤਾਂ ਉੱਥੇ ਜਿਹੜਾ ਫਸ ਜਾਂਦਾ ਉਹਨੂੰ ਪਤਾ, ਪਰ ਇੱਥੋਂ ਇਹ ਲਾਲਚ ਬਹੁਤ ਦੇ ਜਾਂਦੇ ਆ ਵੀ ਜਿਹੜਾ ਹੈਗਾ ਇਸ ਕਰਕੇ ਤੁਹਾਨੂੰ ਭੇਜਾਂਗੇ, ਪੈਸੇ ਇੰਨੇ ਦੇਵਾਂਗੇ, ਲਾਲਚ 'ਚ ਫਸਦੇ ਆ।
ਜਿਹੜੀਆਂ ਪੰਜ ਪੰਜਾਬਣ ਹੋਰ ਕੁੜੀਆਂ ਵਾ ਤੇ ਉਹਨਾਂ ਨਾਲ ਜਿਹੜੇ ਟੋਟਲ 70 ਇੰਡੀਅਨ ਕੁੜੀਆਂ, ਉਹਨਾਂ ਵਾਸਤੇ ਕੋਈ ਯਤਨ ਕੀਤੇ ਜਾ ਰਹੇ?
ਨਹੀਂ, ਉਹਨਾਂ ਵਾਸਤੇ ਅਸੀਂ ਸਾਰਿਆਂ ਦਾ ਲਿਖਿਆ ਸੀਗਾ ਕਿ ਇਹ ਜਿਹੜੀ ਸਾਨੂੰ ਆ ਜਿਹੜੀ ਉਹਨਾਂ ਦੀ ਵੀਡੀਓ ਭੇਜੀਆਂ ਸੀਗੀਆਂ, ਉਹ ਕੱਲੀਆਂ ਪੰਜਾਬ ਦੀਆਂ ਨਹੀਂ, ਕਰਨਾਟਕਾ ਦੀਆਂ, ਹੋਰ ਆ ਵੱਖ-ਵੱਖ ਜੰਮੂ ਕਸ਼ਮੀਰ ਤੋਂ ਆ, ਉਹ ਜਿਹੜੀਆਂ ਵੀਡੀਓ ਸਾਨੂੰ ਆਈਆਂ ਸੀਗੀਆਂ ਵੀ ਆ ਉਹਨਾਂ ਨੇ ਭੇਜੀਆਂ ਸੀਗੀਆਂ ਵੀ ਉਹਨਾਂ ਨੇ ਜੋ ਕੁਝ ਵੀ ਬੋਲਿਆ ਸੀਗਾ, ਉਹ ਸਾਰਾ ਕੁਝ ਅਸੀਂ ਜਿਹੜਾ ਹੈਗਾ ਜਦੋਂ ਸੈਸ਼ਨ ਚੱਲਦਾ ਸੀ, ਅਸੀਂ ਆਪ ਜਾ ਕੇ ਉੱਥੇ ਵਿਦੇਸ਼ ਮੰਤਰਾਲੇ ਨੂੰ ਦੇ ਕੇ ਆਏ ਹਾਂ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਹਦੇ ਉੱਤੇ ਪੂਰੀ ਕਾਰਵਾਈ ਕਰਦੇ ਹਾਂ। ਉਹਦੇ ਆਧਾਰ ਦੇ ਉੱਤੇ ਜਿਹੜਾ ਹੈਗਾ ਹੁਣ ਇਹ ਲੜਕੀਆਂ ਵਾਪਸ ਆ ਰਹੀਆਂ।
ਕੀ ਉਮੀਦ ਹੈ ਕਦੋਂ ਤੱਕ ਵਾਪਸ ਹੋਊਗੀ?
ਅਸੀਂ ਤਾਂ ਕਹਿੰਦੇ ਛੇਤੀ ਤੋਂ ਛੇਤੀ, ਪਰ ਉਹ ਕਹਿੰਦੇ ਆ ਜਿਹੜੀ ਹੈਗੀ ਐਮਬੈਸੀ ਵੀ ਕਿ ਇਹਨਾਂ ਨੂੰ ਉੱਥੋਂ ਦੀ ਕੋਰਟ ਤੋਂ ਕਲੀਅਰੈਂਸ ਲੈਣਾ ਤੋਂ ਬਿਨਾਂ ਉਹ ਚੜ੍ਹ ਨਹੀਂ ਸਕਦੇ, ਇਹ ਜਹਾਜ਼ 'ਤੇ ਨਹੀਂ ਚੜ੍ਹ ਸਕਦੇ। ਇਸ ਵਾਸਤੇ ਉਹ ਜਿਹੜਾ ਹੈਗਾ ਕਈਆਂ ਦਾ ਕੇਸ ਪਤਾ ਨਹੀਂ ਕਿਹੋ ਜਿਹੇ ਹੁੰਦੇ ਜਾਂ ਕੀ ਫਸੇ ਹੁੰਦੇ ਉਹਦਾ ਕੀ ਉਹਨਾਂ ਤੇ ਕੇਸ ਪਾਏ, ਚੋਰੀ ਤੇ ਪਾਏ ਕਿਸੇ ਤੇ ਕੋਈ, ਫਿਰ ਉਹ ਕਲੀਅਰ ਕਰਾਉਣਾ ਪੈਂਦਾ ਤਾਂ ਹੀ ਵਾਪਸ ਆ ਰਹੇ, ਉਹਦੇ ਉੱਤੇ ਟਾਈਮ ਤਾਂ ਲੱਗ ਰਿਹਾ।
ਬਾਬਾ ਜੀ, ਇਹਨਾਂ ਟਰੈਵਲ ਏਜੰਟਾਂ ਦੇ ਖਿਲਾਫ ਵੀ ਕੋਈ ਕਾਰਵਾਈ ਕੀਤੀ?
ਇਹਨਾਂ ਦੀ ਤਾਂ ਕਾਰਵਾਈ ਹੋਣੀ ਚਾਹੀਦੀ ਹੈ, ਪਰ ਅਫਸੋਸ ਆ ਕਿ ਜਦੋਂ ਅਸੀਂ ਪਹਿਲੇ ਵੀ ਇੱਥੇ ਜਿਹੜੇ ਟਰੈਵਲ ਏਜੰਟ ਜਿਹੜੇ ਹੈਗੇ ਉਹਨਾਂ ਦੇ ਖਿਲਾਫ ਪਹਿਲਾਂ ਇਹਨਾਂ ਲੜਕੀਆਂ ਦੇ ਕੋਲ ਅਸੀਂ ਇੱਕ ਐਪਲੀਕੇਸ਼ਨ ਲੈਂਦੇ ਹਾਂ ਵੀ ਤੁਸੀਂ ਜਾ ਕੇ ਥਾਣੇ ਦਰਖਾਸਤ ਦਿਓ। ਪਰ ਹੁੰਦਾ ਕੀ ਹੈ, ਜਦੋਂ ਬੱਚਾ ਇੱਧਰ ਆ ਜਾਂਦਾ, ਹੁੰਦਾ ਗਰੀਬ ਘਰ ਦਾ ਪਰਿਵਾਰ ਦਾ, ਜਦੋਂ ਕੋਰਟਾਂ 'ਚ ਜਾਂਦਾ ਕੋਈ ਨਹੀਂ ਗਾ, ਇਸ ਕਰਕੇ ਜਾਂ ਇਹ ਏਜੰਟ ਜਿਹੜਾ ਹੈਗਾ ਜਦੋਂ ਕੋਰਟ 'ਚ ਜਾਣਾ ਪੈਂਦਾ ਤੇ ਥੋੜ੍ਹੇ ਬਹੁਤੇ ਪੈਸੇ ਦੇ ਕੇ ਉਹਨਾਂ ਨਾਲ ਸਮਝੌਤਾ ਕਰ ਲੈਂਦੇ, ਨਿਕਲ ਜਾਂਦੇ ਆ। ਸੋ ਰੌਲਾ ਇਹ ਹੈ ਕਿ ਜਿਹੜਾ ਬਾਹਰੋਂ ਬੱਚਾ ਆਉਂਦਾ ਵਾ, ਉਹ ਪੂਰਾ ਸਟੈਂਡ ਲਵੇ, ਜੋ ਉਹਨਾਂ ਹੋਇਆ ਜੋ ਹੈਗਾ ਉਹਦੇ ਉੱਤੇ ਕੇਸ ਤਾਂ ਹੀ ਜਿਹੜਾ ਹੈਗਾ ਕੋਰਟ ਵਿੱਚ ਤਾਂ ਹੀ ਚੱਲ ਸਕਦਾ। ਸੋ ਅਸੀਂ ਕੁਝ ਜਿਹੜੇ ਹੈਗੇ ਏਜੰਟਾਂ ਨੂੰ ਫੜਵਾਇਆ ਵੀ ਹੈ। ਪਹਿਲਾ ਕੇਸ ਜਿਹੜਾ ਸੀਗਾ ਸਾਡਾ ਉੱਥੇ ਮਾਲਵੇ 'ਚ ਸੀਗਾ, ਉਹਨਾਂ ਨੂੰ ਲੜਕੀ ਨੂੰ ਫੜਵਾਇਆ ਵੀ, ਉਹ ਹਜੇ ਵੀ ਕੋਰਟ ਵਿੱਚ ਕੇਸ ਚੱਲ ਰਿਹਾ। ਪਰ ਕਈ ਵਾਰ ਮਗਰੋਂ ਜਦੋਂ ਅਸੀਂ ਜਦੋਂ ਪਿਛਲੀ ਵਾਰੀ ਜਿਹੜਾ ਹੈਗਾ ਸੰਸਦ 'ਚ ਬੋਲਿਆ ਤੇ 11 ਕੇਸ ਸੀਗੇ ਸਾਡੇ ਇੱਥੇ ਸੁਲਤਾਨਪੁਰ ਦੇ। ਉਸੇ ਵੇਲੇ ਉਹ ਐਸਐਸਪੀ ਨੇ ਭੇਜਿਆ ਡੀਐਸਪੀ ਨੂੰ ਵੀ ਆਹ ਜਿਹੜੇ ਫੜੋ ਇਹਨਾਂ ਨੂੰ, ਪਤਾ ਕਰੋ। ਉਹ ਜਿਹੜੇ ਬੱਚੇ ਜਿਹੜੇ ਬਾਹਰੋਂ ਆਏ ਆ, ਉਹ ਬਿਆਨ ਦੇਣ ਨੂੰ ਤਿਆਰ ਨਹੀਂ। ਹੁਣ ਦੱਸੋ ਉੱਥੇ ਪੁਲਿਸ ਵੀ ਕੀ ਕਰੇ? ਸੋ ਕਈ ਕਰਕੇ ਇਹ ਕਮਜ਼ੋਰੀਆਂ ਕਰਕੇ ਏਜੰਟ ਫਿਰ ਨਿਕਲ ਜਾਂਦੇ ਆ, ਠੱਗ ਫਿਰ ਵੀ ਜਿਹੜੇ ਉਹ ਗਰੀਬ ਪਰਿਵਾਰ ਉਹੀ ਰਹਿ ਜਾਂਦੇ ਆ। ਸੋ ਸਾਡੀ ਤਾਂ ਇਹ ਕਿ ਪੁਰਜ਼ੋਰ ਮੰਗ ਆ ਕਿ ਇਹੋ ਜਿਹੇ ਟਰੈਵਲ ਏਜੰਟਾਂ ਦੇ ਉੱਤੇ ਕਰੜੀ ਤੋਂ ਕਰੜੀ ਸਜ਼ਾ, ਇਹ ਜਿਹੜਾ ਹਿਊਮਨ ਸਮਗਲਿੰਗ ਦਾ ਜਿਹੜਾ ਕੇਸ ਬਣਦਾ ਇਹਨਾਂ ਤੇ ਦਰਜ ਕਰਕੇ ਇਹਨਾਂ ਨੂੰ ਅੰਦਰ ਕੀਤਾ ਜਾਵੇ।